ਰੋ ਨਾ ਬਾਬਾ, ਰੋ ਨਾ ਭਾਈ, ਰੋ ਨਾ। ਬਿਲਕੁਲ ਠੀਕ ਹੋ ਕੇ ਜਾਊ ਕੁਲਦੀਪ, ਇੱਥੋਂ ਫਿਕਰ ਨਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਰਸ਼ੀਨ ਪਿੰਡ ਆ ਲੁਧਿਆਣੇ ਜ਼ਿਲ੍ਹੇ ਦਾ ਹੀ। ਉੱਥੋਂ ਵੀਰੇ ਨੂੰ, ਕੁਲਦੀਪ ਸਿੰਘ ਨੂੰ, ਉਹਨਾਂ ਦਾ ਬੇਟਾ ਤੇ ਪਿੰਡੋਂ ਹੀ ਸਮਾਜ ਸੇਵੀ ਵੀਰ ਸੂਬੇਦਾਰ ਸਾਹਿਬ ਰਿਟਾਇਰ ਲੈ ਕੇ ਆਏ ਨੇ। ਕੱਲ ਇਹ ਦੋਨੇ ਹਸਬੈਂਡ ਵਾਈਫ ਸਾਡੇ ਕੋਲੇ ਆਏ, ਰੋਂਦੇ ਝੱਲੇ ਨਹੀਂ ਸੀ ਜਾਂਦੇ। ਇਹਨਾਂ ਨੇ ਆ ਕੇ ਦੱਸਿਆ ਵੀ ਸਾਡਾ ਬੇਟਾ ਪਬਜੀ ਗੇਮ ਖੇਡਦਾ, ਪਬਜੀ। ਪਬਜੀ ਨੇ ਇਹਨੂੰ ਇੰਨਾ ਕੁ ਅਪਸੈਟ ਕਰਤਾ ਵੀ ਉਹ ਗੇਮ ਦੇ ਅੰਦਰ ਹੀ ਚਲਾ ਗਿਆ ਇੱਕ ਕਿਸਮ ਦਾ। ਕੁੱਟਮਾਰ ਕਰਦਾ, ਭੰਨ ਤੋੜ ਕਰਦਾ, ਪੜ੍ਹਾਈ ਵੀ ਛੱਡ ਗਿਆ। 2 ਲੱਖ ਦੇ ਮੋਬਾਈਲ ਤੋੜ ਚੁੱਕਿਆ ਹੁਣ ਤੱਕ, ਐਲਸੀਡੀਆਂ ਤੋੜ ਚੁੱਕਿਆ, ਦਰਵਾਜ਼ੇ ਭੰਨ ਦਿੰਦਾ, ਮਾਂ ਨੂੰ ਕੁੱਟਦਾ, ਪਿਓ ਨੂੰ ਕੁੱਟਦਾ। ਹੋਣਹਾਰ ਮੁੰਡਾ, ਪੜ੍ਹਿਆ ਲਿਖਿਆ ਮੁੰਡਾ, ਕਿਸੇ ਟਾਈਮ ਇੰਨਾ ਦਿਮਾਗ ਸੀਗਾ। ਇਹ ਯੂਟਿਊਬ ਦੇ ਉੱਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਰੀਲਾਂ ਪਾਉਂਦਾ ਬਾਈ। ਕੁਲਦੀਪ ਥਿੰਦ ਦੇ ਨਾਂ ਤੇ ਇਹਨੇ ਆਈਡੀ ਬਣਾਈ ਹੋਈ ਆ, ਹਜ਼ਾਰਾਂ ਹੀ ਰੀਲਾਂ ਪਾਉਂਦਾ ਇਹ, ਜਿਹਦੇ ਵਿੱਚ ਇਹ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਮਾਜ ਦੇ ਵਿੱਚ ਕੋਈ ਸੌਂਗ ਚੱਲਦੇ ਨੇ ਜਾਂ ਕੋਈ ਸਕਿੱਟਾਂ ਚੱਲਦੀਆਂ, ਕੋਈ ਹਾਸੇ ਮਜ਼ਾਕ ਵਾਲੀ ਜਾਂ ਕੁਝ ਹੋਰ, ਉਹਦੇ ਤੇ ਇਹ ਵੀਰ ਐਕਟਿੰਗ ਕਰਦਾ।
ਨਗਰ ਕੀਰਤਨ ਤੇ ਵੀ ਜਾਂਦੇ ਪੰਜਾਂ ਪਿਆਰਿਆਂ ਨਾਲ ਪਹਿਲਾਂ ਇਹ।
ਪੰਜਾਂ ਪਿਆਰਿਆਂ ਨਾਲ ਜਾਂਦਾ ਸੀ।
ਹਾਂਜੀ, ਸੇਵਾ ਕਰਦੇ ਰਹੇ ਨੇ। ਉਦੋਂ ਬਾਅਦ ਬਸ ਫਿਰ ਇਹਨਾਂ ਦਾ ਇੰਟਰਸਟ ਜ਼ਿਆਦਾ ਮੋਬਾਈਲ 'ਚ ਹੋ ਗਿਆ।
ਮੋਬਾਈਲ 'ਚ ਹੋ ਗਿਆ। ਗੇਮਾਂ ਨੇ।
2017 ਤੋਂ ਜੁੜ ਗਏ।
2017 ਤੋਂ। ਹੁਣ ਇਹਦੀ ਡੇਟ ਆਫ ਬਰਥ ਕੀ ਹੈ ਜੀ?
23 ਸਾਲ ਦੀ।
23 ਸਾਲ ਦਾ ਹੋ ਗਿਆ ਵੀਰਾ, 2001 ਦਾ ਜਨਮ ਹੈ।
ਹਾਂਜੀ, 24 ਲੱਗ ਗਿਆ।
ਤੇ ਇਹ ਫਾਦਰ ਸਾਹਿਬ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਜੀ ਖੇਤੀ ਕਰਦਾ।
ਖੇਤੀ ਕਰਦੇ ਆ, ਕਿਉਂਕਿ ਬਾਪੂ ਵੀ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਬੇਬੇ ਵੀ ਜ਼ਿਆਦਾ ਪੜ੍ਹੀ ਲਿਖੀ ਨਹੀਂ, ਬੇਬੇ ਤਾਂ ਜਮਾਂ ਹੀ ਨਹੀਂ ਪੜ੍ਹੀ ਲਿਖੀ ਮਾਂ। ਹੁਣ ਉਹਨਾਂ ਨੂੰ ਪਤਾ ਹੀ ਨਹੀਂ ਸੀ, ਉਹਨਾਂ ਨੂੰ ਤਾਂ ਐਂ ਸੀਗਾ ਵੀ ਸਾਡਾ ਪੁੱਤ ਮੋਬਾਈਲ ਦੇਖਦਾ, ਇਹ ਤਾਂ ਮੋਬਾਈਲ ਚਲਾਉਣਾ ਸਿੱਖ ਗਿਆ, ਇਹ ਤਾਂ ਗੇਮ ਖੇਡ ਲੈਂਦਾ, ਵੀ ਇਹ ਬੜਾ ਤੇਜ਼ ਆ ਸਾਡਾ ਪੁੱਤ, ਬੜਾ ਸਿਆਣਾ, ਬੜਾ ਗੁਣਾਂ ਦੀ ਗੁਠਲੀ ਆ। ਪਰ ਭਰਾਵੋ, ਕਈ ਵਾਰੀ ਲੋੜ ਤੋਂ ਵੱਧ ਖਾਣਾ ਖਾਧਾ ਵੀ ਸਾਨੂੰ ਖਰਾਬ ਕਰਦਾ। ਤੇ ਅੱਜ ਇਹਨਾਂ ਦਾ ਬੇਟਾ ਘਰੇ ਬੰਨ੍ਹ ਕੇ ਰੱਖਿਆ ਹੋਇਆ ਸੀ, ਬਾਈ ਨੇ ਛੁਡਾਇਆ ਜਾ ਕੇ, ਆਪਣੇ ਪਿਓ ਨੂੰ ਗੰਡਾਸਿਆਂ ਨਾਲ ਵੱਢਣ ਲੱਗਿਆ। ਕਿੰਨੀ ਵਾਰੀ ਕੁੱਟ ਚੁੱਕਿਆ ਮਾਂ ਨੂੰ, ਪਿਓ ਨੂੰ, ਕਿਉਂਕਿ ਉਹਦੀ ਵੀ ਸੋਝੀ ਨਹੀਂ ਉਹਨੂੰ। ਉਹਨੇ ਗੇਮ ਦਾ, ਪਬਜੀ ਗੇਮ ਦਾ ਆਪਣੇ ਆਪ ਨੂੰ ਇੱਕ ਕਿਰਦਾਰ ਮੰਨ ਲਿਆ। ਕੋਠੇ ਤੋਂ ਬਾਪੂ ਦੱਸਦਾ, ਛਾਲ ਮਾਰਦਾ, ਕੋਠੇ ਤੋਂ ਜਾ ਕੇ ਏਦਾਂ ਕਰਦਾ ਰਿਐਕਸ਼ਨ ਵੀ ਸਟੰਟ ਕਰਦਾ, ਜਿਵੇਂ ਮੈਂ ਉੱਡ ਜੂੰਗਾ ਤਾਂਹ ਨੂੰ, ਜਾਂ ਜਿਵੇਂ ਜਿਵੇਂ ਗੇਮਾਂ 'ਚ ਹੁੰਦਾ ਉਵੇਂ ਉਵੇਂ ਕਰਦਾ। ਰੋ ਨਾ ਬਾਬਾ, ਰੋ ਨਾ ਭਾਈ, ਰੋ ਨਾ। ਬਿਲਕੁਲ ਠੀਕ ਹੋ ਕੇ ਜਾਊ ਕੁਲਦੀਪ, ਇੱਥੋਂ ਫਿਕਰ ਨਾ ਕਰ, ਠੀਕ ਹੈ? ਠੀਕ ਹੋ ਕੇ ਭੇਜਾਂਗੇ ਘਰੇ ਇਹਨੂੰ ਆਪਾਂ, ਵਾਹਿਗੁਰੂ ਮਿਹਰ ਕਰੇ।
ਤੇ ਹੁਣ ਵੀ ਮੋਬਾਈਲ ਨਹੀਂ ਛੱਡਦਾ ਇਹ। ਅੱਜ ਵੀ ਹੁਣ ਮੋਬਾਈਲ ਕੋਲੇ ਨੇ?
ਮੋਬਾਈਲ ਅਸੀਂ ਰਖਾ ਕੇ ਆਏ ਜੀ। ਮੇਰੀ ਗੱਲ ਮੰਨਦਾ, ਪਿਆਰ ਨਾਲ ਥੋੜਾ ਜਿਹਾ ਡੀਲਿੰਗ ਕਰਨੀ ਪੈਂਦੀ ਹੈ ਇਹਨੂੰ। ਤੇ ਮੋਬਾਈਲ ਤਾਂ ਸਰਾਣੇ ਹੀ ਰੱਖਦਾ ਹੈ। ਅੰਦਰੋਂ ਕਮਰੇ ਚੋਂ ਬੰਦ ਨਿਕਲਦਾ ਨਹੀਂ ਹੈ, ਹਨੇਰੇ ਹੀ ਰਹਿੰਦਾ ਇਹ। ਤੇ ਬਾਹਰ ਦਰਾਂ 'ਚ ਨਹੀਂ ਜਾਂਦਾ ਹੈਗਾ, ਮਤਲਬ ਨਿਕਲਦਾ ਨਹੀਂ ਬਾਹਰ ਜਮੀ।
ਡੀ ਚ ਨਹੀਂ ਨਿਕਲਦਾ।
ਕਾਹਤੋਂ ਨਹੀਂ ਨਿਕਲਦਾ ਕੁਲਦੀਪ? ਤੂੰ ਤਾਂ ਯਾਰ ਇੰਨਾ ਸਿਆਣਾ ਮੁੰਡਾ।
ਗੁਰਦੁਆਰੇ ਜਾਂਦਾ ਹੁੰਦੇ ਹਟ ਗਿਆ।
ਹਟ ਗਿਆ ਹੁਣ?
ਜਾਂਦਾ ਨਹੀਂ।
ਗੇਮ ਕਿਹੜੀ ਖੇਡਦਾ ਤੂੰ?
ਹੁਣ ਤਾਂ ਖੇਡਦੇ ਨਹੀਂ, ਪਹਿਲਾਂ ਖੇਡਦੇ ਸੀ।
ਕਿਹੜੀ?
ਜਗਰਾਵਾਂ ਤੋਂ ਦਵਾਈ ਲਿਆਉਂਦੇ ਆ।
ਅੱਛਾ, ਗੇਮ ਪਹਿਲਾਂ ਕਿਹੜੀ ਖੇਡਦਾ ਸੀ?
ਪਹਿਲਾਂ ਗੇਮ ਕਿਹੜੀ ਖੇਡਦਾ ਸੀਗਾ?
ਗੇਮਾਂ 8 ਬਾਲ ਖੇਡਦਾ ਸੀ।
8 ਬਾਲ?
ਹਾਂਜੀ।
ਠੀਕ ਹੈ। PUBG?
Carrom ਬੋਲ ਖੇਡਦੇ, ਬਾਕੀ ਜਿਹੜੀਆਂ ਗੇਮਾਂ ਹੁੰਦੀਆਂ ਪਲੇ ਸਟੋਰ।
ਠੀਕ ਆ। ਹੋਰ ਕੋਈ ਸੌਫਟਵੇਅਰ ਵਗੈਰਾ ਬਣਾਇਆ ਤੂੰ? ਕੋਡਿੰਗ ਵਗੈਰਾ ਸਿੱਖੀ ਆ?
ਗੁਰਬਾਣੀ ਸੁਣਦਾ।
ਗੁਰਬਾਣੀ ਸੁਣਦਾ ਹੁੰਦਾ।
ਹੁਣ ਨਹੀਂ ਮੋਬਾਈਲ ਕੋਈ ਭੰਨਿਆ।
ਹੁਣ ਨਹੀਂ ਭੰਨਿਆ?
ਨਹੀਂ।
ਕਿੰਨਾ ਟਾਈਮ ਹੋ ਗਿਆ?
ਹੋ ਗਏ।
ਬਸ ਜਦੋਂ ਦਵਾਈ ਤੇਰੀ 4-5 ਮਹੀਨੇ ਤੋਂ ਥੋੜਾ ਜਿਹਾ ਉਹਦੇ ਦਵਾਈ ਨੇ ਕੰਟਰੋਲ ਕੀਤਾ, ਨੀਂਦ ਆਉਣ ਲੱਗ ਗਈ ਇਹਨੂੰ। ਪਹਿਲਾਂ ਸੌਂਦਾ ਨਹੀਂ ਸੀ ਰਾਤ।
2023 23 ਚ।
ਫਿਰ ਜਿਵੇਂ ਦਵਾਈ ਉੱਥੋਂ ਚੱਲਦੀ ਸੀ, ਫਿਰ ਠੀਕ ਸੀ, ਹੁਣ ਕਾਹਤੋਂ ਇੱਥੇ ਲਿਆਉਣ ਦਾ ਕੀ ਕਾਰਨ ਹੈ?
ਇੱਥੇ ਕਾਰਨ ਇਹ ਹੋ ਗਿਆ ਜੀ, ਇਹ ਮਤਲਬ ਉਹ ਦਵਾਈ ਦਾ ਆਏ ਆ, ਉੱਥੇ ਹੁਣ ਰਹਿ ਕੇ ਨਾ ਤਾਂ ਮੋਬਾਈਲ ਛੱਡ ਰਿਹਾ ਜੀ ਇਹ, ਨਾ ਤਾਂ ਟੀਵੀ ਦਾ ਖਹਿੜਾ ਛੱਡ ਰਿਹਾ। ਹੁਣ ਸਾਡੀ ਤਾਂ ਗੱਲ ਇਹਨੂੰ ਸਮਝ ਨਹੀਂ ਆਉਂਦੀ ਹੈਗੀ। ਜਦੋਂ ਵੀ ਚੱਲਦੀ ਉਹਦੇ ਵਿੱਚੋਂ ਨੈਟ ਚਲੀ ਗਈ, ਆਪਣੀ ਕੇਬਲ ਬੰਦ ਹੋ ਗਈ, ਇਹਨੇ ਜਾ ਕੇ ਰੌਲਾ ਪਾ ਦੇਣਾ, ਮੇਰੀ ਕੇਬਲ ਬੰਦ ਕਿਉਂ ਹੋ ਗਈ? ਇਹਨਾਂ ਨੂੰ ਪਰੇਸ਼ਾਨ ਕਰਦਾ ਮਾਂ ਆਪ ਨੂੰ। ਮੈਂ ਰਾਤ ਨੂੰ 9-9 ਵਜੇ ਆ ਕੇ ਵੀ ਇਹਨਾਂ ਨੂੰ ਛੁਡਾਇਆ। ਹੁਣ ਵੀ ਜਦੋਂ ਆ 2-3 ਦਿਨ ਪਹਿਲਾਂ ਇਹਨਾਂ 9 ਵਜੇ ਜਾ ਕੇ ਮੈਨੂੰ ਫੋਨ ਕੀਤਾ ਵੀ ਇੱਦਾਂ ਦਾ ਕਰਕੇ ਵੀ ਸਾਨੂੰ ਤੰਗ ਕਰ ਰਿਹਾ। ਮੈਂ ਇਹਨੂੰ ਜਾ ਕੇ ਫਿਰ ਇਹਨੂੰ ਕਰਿਆ, ਇਹਨੇ ਗੇਟ ਬੰਦ ਕਰ ਲਿਆ, ਗੇਟ ਭੰਨ ਰਿਹਾ ਅੰਦਰੋਂ ਜਾ ਕੇ, ਫਿਰ ਇਹਨੇ ਪੇਟੀਆਂ ਭੰਨ ਰਿਹਾ, ਕਦੇ ਆਹ ਉਹਦੇ ਮੁੱਕੀਆਂ ਮਾਰਿਆ ਕੰਧਾਂ ਦੇ ਵਿੱਚ। ਉੱਥੇ ਜਾ ਕੇ ਮਤਲਬ ਇਹਦਾ ਕੋਈ ਪਤਾ ਨਹੀਂ ਕਿਸ ਸਮੇਂ ਕੀ ਹੈਪਨਿੰਗ ਕਰਦੇ ਨੇ। ਅਸੀਂ ਇਹ ਕਰਕੇ ਇਹੀ ਬੇਨਤੀ ਲੈ ਕੇ ਆਏ ਆ ਵੀ ਚਲੋ ਬੱਚਾ ਇੱਥੇ ਰਹਿ ਜੂ ਕੁਛ ਦਿਨ, ਇੱਕ ਤਾਂ ਇਹਦਾ ਮੋਬਾਈਲ ਸੁੱਟ ਜੂਗਾ, ਇੱਕ ਇਹਦਾ ਟੀਵੀ, ਸ਼ਾਇਦ ਇਹਨੂੰ ਮਾਲਕ ਦੀ ਕਿਰਪਾ ਨਾਲ ਕੋਈ ਇੱਥੋਂ ਵਧੀਆ ਹੋ ਕੇ ਚਲਿਆ ਜਾਵੇ।
ਨਹੀਂ ਨਹੀਂ ਵੀਰੇ, ਜਦੋਂ ਕੱਲ ਬਾਈ ਹੁਣੀ ਆਇਆ ਸੀ, ਆਪਣੇ ਟੀਮ ਦੇ ਮੈਂਬਰ ਦੀ ਕਰਨ ਦੀ ਡਿਊਟੀ ਲਾਈ ਸੀ, ਲਤਾਲੇ ਤੋਂ ਮੁੰਡਾ। ਅਸੀਂ ਇਹਨੂੰ ਕਿਹਾ ਵੀ ਤੂੰ ਲੈ ਕੇ ਆਈ ਨਾਲ।
ਨਹੀਂ, ਇਹਨਾਂ ਨੇ ਬਹੁਤ ਵਧੀਆ ਸਾਡੇ ਕੋਲ ਆਏ ਨੇ, ਸ਼ਾਮ ਨੂੰ ਵੀ ਆਏ ਨੇ, ਬਹੁਤ ਵਧੀਆ ਇਹਨਾਂ ਨੇ ਡੀਲਿੰਗ ਕੀਤੀ ਆ। ਕਹਿੰਦੇ ਬਾਈ ਜੀ ਨੇ ਸਾਡੀ ਡਿਊਟੀ ਲਾਈ ਆ। ਬਹੁਤ ਮੰਨ ਨਹੀਂ ਰਿਹਾ ਸੀਗਾ, ਬੜੇ ਨੂੰ ਰਿਕੁਐਸਟਾਂ ਕਰਕੇ ਚਲੋ ਇਹਨਾਂ ਨੇ ਬਹੁਤ ਇਹਨੂੰ ਸਮਝਾਇਆ ਜੇ ਆਪਾਂ ਉੱਥੇ ਜਾਣਾ ਵੀ ਠੀਕ ਹੋਣਾ ਬੇਟਾ, ਉੱਥੇ ਬਹੁਤ ਦੁਨੀਆ ਜਾਂਦੀ ਆ, ਠੀਕ ਹੋ ਕੇ ਆਉਂਦੀ ਆ, ਇਹ ਵੀ ਠੀਕ ਹੋ ਕੇ ਆਊ।
ਕੁਲਦੀਪ ਪੁੱਤ, ਇੱਥੇ ਤੂੰ ਸਾਡਾ ਭਰਾ ਬਣ ਕੇ ਸਾਡੇ ਨਾਲ ਰਹਿਣਾ, ਇੱਥੇ ਤੂੰ ਸਾਡੇ ਨਾਲ ਸੇਵਾ ਵੀ ਕਰਾਉਣੀ ਹੈ। ਤੈਨੂੰ ਦੁਨੀਆ ਦੇਖੂਗੀ ਇੱਥੇ ਵੀ ਸਾਰੇ ਕੁਲਦੀਪ ਕਿਵੇਂ ਠੀਕ ਹੋ। ਤੈਨੂੰ ਦੇਖ ਕੇ ਹੋਰ ਬੱਚੇ ਮੋਬਾਈਲ ਤੇ ਗੇਮ ਖੇਡਣੀ ਛੱਡਣਗੇ। ਜੇ ਤੂੰ ਦੱਸੇਗਾ ਨਾ ਲੋਕਾਂ ਨੂੰ ਵੀ ਭਾਈ ਨਾ ਖੇਡੋ, ਜਿਹੜੇ ਬੰਦੇ ਨੇ ਨਾ ਜਿਹੜੀ ਗਲਤੀ ਕੀਤੀ ਹੋਵੇ ਉਹ ਦੂਜੇ ਨੂੰ ਦੱਸੂਗਾ ਤਾਂ ਦੂਜੇ ਨੂੰ ਸਮਝ ਆ ਜਾਂਦੀ ਹੈ ਗੱਲ ਦੀ। ਇਸ ਕਰਕੇ ਜੇ ਤੂੰ ਕਹੇਗਾ ਭਾਈ ਨਾ ਖੇਡੋ, ਵੀ ਮੈਂ ਦੇਖੋ ਕਿੰਨਾ ਅਪਸੈਟ ਹੋ ਗਿਆ ਸੀ, ਮੈਂ ਆਪਣੇ ਘਰਦਿਆਂ ਨੂੰ ਵੀ ਪਛਾਣਨੋਂ ਹਟ ਗਿਆ ਸੀ, ਮੈਂ ਗੁੱਸਾ ਕਰਨ ਲੱਗ ਗਿਆ ਸੀ, ਤੇ ਲੋਕ ਤੇਰੀ ਬੱਚੇ ਗੱਲ ਮੰਨਣਗੇ। ਉਹਨਾਂ ਨੂੰ ਬੇਨਤੀ ਕਰ ਵੀ ਗੇਮ ਨਾ ਖੇਡਿਆ ਕਰੋ, ਪੜ੍ਹਾਈ 'ਚ ਮਨ ਲਾਓ। ਇਹੀ ਕਹਿਣਾ ਚਾਹੁੰਦਾ ਤੂੰ?
ਹਾਂਜੀ।
ਬੋਲ ਕੇ ਦੱਸ ਕੀ ਕਹਿਣਾ।
ਮੈਂ ਇਹੀ ਕਹਿਣਾ ਚਾਹੁੰਦਾ ਵੀ ਲੋਕ ਪੜ੍ਹਾਈ ਕਰਨ, ਅੱਗੇ ਵਧਣ, ਪੜ੍ਹ ਲਿਖ ਕੇ ਕੋਈ ਬਣਨ, 10 12 ਕਲਾਸਾਂ ਪੜ੍ਹਨ, ਪਾਸ ਹੋਣ, ਹੋਰ ਵੀ ਜੁੜਨ, ਸਕੂਲਾਂ 'ਚ ਲੱਗਣ।
ਗੇਮ
ਗੇਮ ਨਾ ਖੇਡਣ, ਆਪਣਾ ਪੜ੍ਹਾਈ ਤੇ ਖੇਡਣ, ਬਾਹਰ ਖੇਡਣ, ਕ੍ਰਿਕਟ ਖੇਡਣ।
ਖੇਡਾਂ ਕਰਨ, ਸਪੋਰਟਸ ਕਰਨ, ਹਨਾ?
ਹਾਂਜੀ, ਸਪੋਰਟਸ ਕਰਨ, ਮੋਬਾਇਲ 'ਤੇ ਗੇਮਾਂ ਨਾ, ਮੋਬਾਇਲ ਨਾ ਚਲਾਉਣ।
ਮੋਬਾਈਲ ਤੇ ਗੇਮਾਂ ਨਾ ਖੇਡਣ, ਨਾ ਮੋਬਾਈਲ ਰੱਖਣ ਜ਼ਿਆਦਾ। ਮੇਰੀ ਬੇਨਤੀ ਹੈ ਜੀ, ਕੱਲੀ ਇਹਨੂੰ ਕੁਲਦੀਪ ਸਿੰਘ ਵੱਲੋਂ ਬੇਨਤੀ ਸਾਰੀ ਸੰਗਤ ਨੂੰ ਨਹੀਂ ਹੈਗੀ, ਮੈਂ ਆਪਣੇ ਘਰੇ ਵੀ ਬੇਨਤੀ ਕਰਦਾ ਆਪਣੇ ਵਾਈਫ ਨੂੰ ਵੀ, ਬੱਚੇ ਨੂੰ, ਸਾਡੇ ਨੂੰ, ਬੇਟੇ ਨੂੰ, ਗੁਰਫਤਿਹ ਨੂੰ ਫੋਨ ਨਾ ਦਿਆ ਕਰੋ ਜ਼ਿਆਦਾ। ਦੇਖੋ ਫੋਨ ਕਿੰਨਾ ਨੁਕਸਾਨ ਕਰਦਾ। ਇਹ ਆਪਾਂ ਸੋਚਦੇ ਹਾਂ ਵੀ ਸਾਡੇ ਬੱਚੇ ਨੂੰ ਲੌਕ ਖੋਲ੍ਹਣਾ ਆ ਗਿਆ, ਸਾਡਾ ਬੱਚਾ ਤਾਂ ਪੈਟਰਨ ਲੌਕ ਵੀ ਖੋਲ੍ਹ ਲੈਂਦਾ, ਇਹ ਤਾਂ ਹੁਣ ਕੋਡ ਵੀ ਜਾਣਦਾ, ਪਾਸਵਰਡ ਵੀ ਖੋਲ੍ਹ ਲੈਂਦਾ, ਇਹ ਤਾਂ ਬਹੁਤ ਤੇਜ਼ ਆ, ਬਹੁਤ ਹੁਸ਼ਿਆਰ ਆ। ਨਹੀਂ, ਸਮੇਂ ਤੋਂ ਪਹਿਲਾਂ ਚੀਜ਼ ਉਹਨੂੰ ਹੱਥ 'ਚ ਫੜਾਵਾਂਗੇ ਜਿਹੜੀ ਉਹਨੂੰ ਉਹਦੇ ਕੰਮ ਦੀ ਨਹੀਂ ਹੈਗੀ ਤਾਂ ਨੁਕਸਾਨ ਹੋਊਗਾ ਉਹਦਾ ਉਲਟਾ। ਤਾਂ ਉਹੀ ਨੁਕਸਾਨ ਆ ਜਿਹੜਾ ਕੁਲਦੀਪ ਸਿੰਘ ਦਾ ਪਰਿਵਾਰ ਝੱਲ ਰਿਹਾ ਅੱਜ। ਤੇ ਕੁਲਦੀਪ ਦੇ ਫਾਦਰ ਸਾਹਿਬ ਤੇ ਮਦਰ ਦੋਨੋਂ ਕੱਲ ਮੰਨ ਲਓ ਰੋਂਦੇ ਝੱਲੇ ਨਹੀਂ ਸੀ ਜਾਂਦੇ। ਇੱਕੋ ਇੱਕ ਪੁੱਤ ਆ, ਉਹਦੇ ਤੇ ਸਾਰੀਆਂ ਉਮੀਦਾਂ ਟਿਕੀਆਂ, ਉਹਦੇ ਤੇ ਸਾਰਾ ਦਾਰੋਮਦਾਰ ਆ, ਜ਼ਮੀਨ ਜਾਇਦਾਦ ਦਾ ਬਾਪੂ ਕਹਿੰਦਾ ਸਭ ਕੁਝ ਹੈਗਾ, ਪਰ ਕਹਿੰਦਾ ਅੱਖਾਂ ਦੇ ਸਾਹਮਣੇ ਉਹ ਸੁਪਨਿਆਂ ਦਾ ਬਣਾਇਆ ਮਹਿਲ ਜਿਹੜਾ ਢੇਰੀ ਹੋਣ ਲੱਗ ਗਿਆ। ਉਹ ਪੁੱਤ ਜਿਹਦੇ ਆਸ-ਪਾਸ ਸਾਰੀਆਂ ਉਹ ਸੁਪਨਿਆਂ ਦੀਆਂ ਬੁਣਤਾਂ ਬੁਣੀਆਂ ਸੀਗੀਆਂ, ਉਹ ਸਾਰੀਆਂ ਉਧਰ ਨੂੰ ਲੱਗ ਗਈਆਂ। ਤੇ ਫਿਰ ਸੁਭਾਵਿਕ ਹੀ ਹੈ ਇਨਸਾਨ ਦੇ ਉੱਤੇ ਕਿੱਦਾਂ ਦਾ ਅਸਰ ਹੁੰਦਾ ਉਸ ਚੀਜ਼ ਦਾ। ਤੇ ਅਰਦਾਸ ਕਰਿਓ ਕੁਲਦੀਪ ਸਿੰਘ ਇੱਥੋਂ ਤਕੜਾ ਹੋ ਕੇ ਜਾਵੇ, ਠੀਕ ਹੋ ਕੇ ਜਾਵੇ। ਧੰਨਵਾਦ ਆ ਬਾਈ ਉਹਨਾਂ ਦਾ। ਬਾਈ ਤੁਹਾਡਾ ਕੀ ਨਾਂ?
ਮੈਂ ਸੂਬੇਦਾਰ ਜਸਵਿੰਦਰ ਸਿੰਘ ਪੰਡਰ ਸੀ।
ਸੂਬੇਦਾਰ ਜਸਵਿੰਦਰ ਸਿੰਘ ਪਿੰਡ ਰਸੀਨ ਤੋਂ ਆ ਬਾਈ। ਫਿਰ ਪਿੱਛੇ ਸਾਡੇ ਕਰਨ ਖੜਾ, ਅਮਨਦੀਪ ਖੜਾ, ਵੀਰਾ ਅਰਸ਼ਪ੍ਰੀਤ ਸਿੰਘ ਖੜਾ। ਇਹਨਾਂ ਤਿੰਨਾਂ ਭਰਾਵਾਂ ਨੇ ਵੀ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਇਹਨੂੰ ਵੀਰ ਨੂੰ ਅੱਜ ਇੱਥੇ ਤੱਕ ਲੈ ਕੇ ਆਂਦਾ। ਇਹਨਾਂ ਨੇ ਜ਼ਰੂਰ ਸਾਰੇ ਅਰਦਾਸ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਇਸ਼ੂ ਕਿਵੇਂ ਆ? ਇਹ ਸਾਡੇ ਟੀਮ ਦੇ ਮੈਂਬਰਾਂ ਦੋਰਾਹੇ ਤੋਂ ਸਾਡਾ ਛੋਟਾ ਭਰਾ ਇਸ਼ੂ ਐਸ਼ਪ੍ਰੀਤ ਸਿੰਘ, ਐਸ਼ਪ੍ਰੀਤ ਦੀ ਮੈਰਿਜ ਹੋਈ ਤੇ ਨਾਲ ਸਾਡੀ ਨੂੰਹ ਰਾਣੀ ਨੂੰ।
ਮਾਮਾ ਜੀ ਨੂੰ ਵੀ ਲੈ ਕੇ ਆਏ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਮਾਮਾ ਜੀ? ਤਕੜੇ ਹੋ? ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਤੇ ਇਹ ਛੋਟੇ ਭਰਾ ਨੂੰ ਵੀ ਇੱਕ ਸੇਵਾ ਦਾ ਜਨੂਨ ਆ, ਇੱਕ ਸੇਵਾ ਦੀ ਐਸੀ ਐਡਿਕਸ਼ਨ ਆ ਵੀ ਬਸ ਦਿਨ ਰਾਤ ਸੇਵਾ ਵਾਸਤੇ ਹੀ ਤੁਰਿਆ ਹੋਇਆ ਵੀਰ। ਅਨਮੋਲ ਦੇ ਨਾਲ ਜਿੱਥੇ ਵੀ ਲੋੜ ਪੈਂਦੀ ਹੈ ਸਾਡੇ ਨਾਲ ਆਪਣੇ ਲੈਵਲ ਤੇ ਆਪਣੇ ਪੱਧਰ ਤੇ ਵੀ ਦੋਰਾਹੇ ਇਲਾਕੇ 'ਚ ਜਿੱਥੇ ਤੱਕ ਵੀ ਇਹ ਵੀਰ ਦੀ ਅਪਰੋਚ ਹੁੰਦੀ ਹੈ, ਜਿੰਨੇ ਯੋਗ ਇਹ ਹੈ ਆਪਣੀ ਦਿਨ ਰਾਤ ਸੇਵਾ ਕਰਦਾ। ਤੇ ਭਾਗਾਂ ਵਾਲਾ ਵਾ ਇਹਨੂੰ ਇਹਦੀ ਜੀਵਨ ਸਾਥਣ ਵੀ ਉਸੇ ਤਰ੍ਹਾਂ ਦੀ ਮਿਲੇ, ਉਹ ਵੀ ਨਾਲ ਸੇਵਾ ਦੇ ਵਿੱਚ ਭੈਣ ਸਾਡੇ ਕੋਲੇ ਆਉਂਦੀ ਹੈ। ਛੋਟੀ ਭੈਣ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਇਹਨਾਂ ਦੋਨੇ ਭੈਣ ਸਾਡੇ ਪਰਿਵਾਰਕ ਮੈਂਬਰਾਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ। ਤੇ ਇਹਨਾਂ ਦੇ ਮਾਮਾ ਜੀ ਵੀ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਲੱਗੋ ਕਰੋ। ਹਾਂ ਕਿਵੇਂ ਆ?
ਮੈਨੂੰ ਨੀਂਦ ਨਹੀਂ ਆਉਂਦੀ, 2 ਮਹੀਨੇ ਹੋ ਗਏ ਨੀਂਦ ਨਹੀਂ ਆਉਂਦੀ।
ਅੱਲਾ ਯਾਰ ਠੀਕ ਆ। ਤੂੰ ਆਇਆ ਹੀ ਨਹੀਂ ਮੁੜ ਕੇ, ਦਵਾਈ ਲੈਣ ਨਹੀਂ ਆਇਆ ਯਾਰ, ਕਮਾਲ, ਫਿਰ ਮਾੜੀ ਗੱਲ ਆ
ਉਹ ਡੈਡੀ ਕਹਿੰਦਾ ਲੈ, ਉਹ ਡੈਡੀ ਲੈ ਕੇ ਨਹੀਂ ਆਉਂਦੇ ਸੀ, ਕਹਿੰਦੇ ਭੱਜ ਜਾਂਦਾ ਤੂੰ। ਉਹ ਕਹਿੰਦਾ ਤੈਨੂੰ ਮੈਂ ਰੱਖਣਾ ਪੈਣਾ ਇੱਥੇ ਮਹੀਨਾ, ਤਾਂ ਠੀਕ ਹੋਣਾ ਤੂੰ।
ਇਹਦੀ।
ਨੀਂਦ ਨਹੀਂ ਆਉਂਦੀ ਮੈਨੂੰ।
ਹਾਂ ਹਾਂ,
ਪਹਿਲਾਂ ਜਦੋਂ ਮੈਡਮ ਮੈਂ ਦਵਾਈ ਦਿੱਤੀ, ਮੈਨੂੰ ਨੀਂਦ ਆਉਣ ਲੱਗ ਗਈ, ਹੁਣ ਮੈਂ ਸਾਰੀ ਰਾਤ ਜਾਗਦਾ ਰਹਿੰਦਾ, ਨੀਂਦ ਹੀ ਨਹੀਂ ਆਉਂਦੀ।
ਵਿਸ਼ਾਲ, ਇਹ ਤਾਂ ਮਾੜੀ ਗੱਲ ਆ ਤੇਰੇ ਵਾਸਤੇ।
ਉਹ ਪਤਾ ਨਹੀਂ ਕੀ ਹੋਇਆ, ਦਵਾਈ ਨਾਲ ਨੀਂਦ ਹੀ ਨਹੀਂ ਆਉਂਦੀ। ਦਵਾਈ ਵੀ ਮੁੱਕ ਗਈ, ਨੀਂਦ ਹੀ ਨਹੀਂ ਆਉਂਦੀ ਹੁਣ। ਕਈ ਦਵਾਈਆਂ ਖਾਧੀਆਂ, ਅਸਰ ਹੀ ਨਹੀਂ ਹੁੰਦਾ। ਉਹ ਡੈਡੀ ਖੜਾ ਲਾਈਨ 'ਚ ਉਹ ਦਵਾਈ ਲੈਣ ਨੂੰ।
ਮਾੜੀ ਗੱਲ ਆ ਵਿਸ਼ਾਲ।
ਮਾੜੀ ਗੱਲ ਤਾਂ ਮੈਂ ਭੱਜ ਕੇ ਵੀ ਆ ਸਕਦਾ ਸੀ, ਮੈਨੂੰ ਬੰਨਿਆ ਸੀ ਸੰਗਲ ਨਾਲ, ਹੁਣ ਮੈਂ ਕਿੱਦਾਂ ਆਇਆ ਨਾ?
ਇਹ ਵਿਸ਼ਾਲ ਆ ਜੀ, ਇਹਨੂੰ ਬੰਨ ਕੇ ਸੰਗਲ ਨਾਲ ਲੈ ਕੇ ਆਏ ਸੀ ਇਹਦੇ ਪਿੰਡ ਦੇ ਬੰਦੇ ਨਾਲ, ਤੇ ਠੀਕ ਹੋ ਗਿਆ ਸੀ ਜਮਾ, ਪਰ ਦੁਬਾਰਾ ਫਿਰ ਦਵਾਈ ਲੈਣ ਨਹੀਂ ਆਏ।
ਹੁਣੇ ਹੁਣ ਫੇਰ ਬੰਨ ਕੇ ਲੈ ਕੇ ਆਏ ਆ।
ਹੁਣ ਫਿਰ ਉਹੀ ਹਾਲਾਤ ਹੋਏ ਫਿਰਦੇ ਆ। ਸਾਡੀ ਬੇਨਤੀ ਆ ਪਰਿਵਾਰਕ ਮੈਂਬਰਾਂ ਨੂੰ ਵੀ ਜਿਨ੍ਹਾਂ ਦੇ ਧੀਆਂ ਪੁੱਤ ਠੀਕ ਹੋ ਜਾਂਦੇ ਆ, ਵਿੱਚੋਂ ਦਵਾਈ ਬੰਦ ਨਾ ਕਰੋ। ਜੇ ਉਹ ਨਹੀਂ ਆਖੇ ਲੱਗਦਾ, ਜੇ ਨਹੀਂ ਆਉਂਦਾ, ਸਾਡੇ ਕੋਲ ਦੁਬਾਰਾ ਇੱਕ ਵਾਰੀ ਲੈ ਆਓ, ਚਾਹੇ ਕੈਂਪ ਤੋਂ ਬਿਨਾਂ ਲੈ ਆਓ, ਕੋਈ ਜੇ ਬਹੁਤ ਜ਼ਿਆਦਾ ਐਮਰਜੈਂਸੀ ਲੱਗਦੀ ਹੈ ਤੁਹਾਨੂੰ ਤਾਂ, ਪਰ ਦਵਾਈ ਨਾ ਬੰਦ ਕਰੋ। ਠੀਕ ਹੈ ਨਾ ਵਿਸ਼ਾਲ? ਸਹੀ ਕਹਿਣਾ? ਹਾਂ।
ਅਮਨਜੀਤ ਮੈਨੂੰ ਭੇਜਣ ਨੂੰ ਪੈਸੇ ਪੂਸੇ ਦੇ ਇਹ ਵਰਨੇ ਸੀ ਭਾਈ।
ਹਾਂ, ਉਹਨਾਂ ਨੇ ਜਾਣਾ, ਹਾਂ, ਛੁੱਟੀ ਕਰ ਦੋ। ਹਾਂ, ਭਰ ਦਿਓ, ਮਿਲਾ ਦਿਓ ਮੈਨੂੰ, ਇੱਥੇ ਲਿਆਓ, ਇੱਥੇ ਲੈ ਆਓ।